ਹਰ ਇੱਕ Midle Class Family ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਆਪਣਾ ਸੁਪਨਿਆਂ ਦਾ ਘਰ ਹੋਵੇ, ਉਹ ਵੀ ਇੱਕ ਬਹੁਤ ਹੀ ਪ੍ਰਾਈਮ ਲੋਕੇਸ਼ਨ ਤੇ, ਤੇ ਜੋ ਜੋ ਉਹਨਾਂ ਦੀ ਰਿਕੁਆਇਰਮੈਂਟ ਹੈ ਉਹ ਵੀ ਉਹਨਾਂ ਨੂੰ ਪੂਰੀ ਹੋਵੇ। ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਨਿਤੇਸ਼ ਕੁਮਾਰ ਮੰਨਤ ਗਰੁੱਪ ਵੱਲੋਂ। ਦੋਸਤੋ, ਅੱਜ ਤੁਹਾਡੇ ਲਈ ਆਪਾਂ ਲੋ ਬਜਟ ਦੀਆਂ ਲਗਜ਼ਰੀ ਵਿਲਾ ਲੈ ਕੇ ਆਏ ਨੇ ਤੇ ਜੋ ਕਿ ਬਹੁਤ ਹੀ ਵਧੀਆ ਤਿਆਰ ਹੋ ਰਹੇ ਨੇ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜਗਵਿੰਦਰ ਜੀ ਨਾਲ ਮਿਲਾਉਂਗੇ, ਜੋ ਤੁਹਾਨੂੰ ਕੋਠੀ ਦੀ ਡਿਟੇਲ, ਪ੍ਰਾਈਸ, ਲੋਕੇਸ਼ਨ ਤੇ ਇਹਨਾਂ ਬਾਰੇ ਸਾਰਾ ਕੁਝ ਦੱਸੂਗੇ। ਤੇ ਆਜੋ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ। ਦੋਸਤੋ, ਵਿਲਾ ਦੀ ਲੋਕੇਸ਼ਨ ਹੈ, ਬਾਕੀ ਤੁਸੀਂ ਵੀਡੀਓ ਦੇ ਵਿੱਚ ਰਿਵਿਊ ਚੈੱਕ ਕਰ ਹੀ ਲਿਆ ਹੋਣਾ।
ਦੂਰ ਹੋ ਗਿਆ ਹੈ ਨਾ?
ਆਜੋ ਇੱਕ ਵਾਰ ਜਗਵਿੰਦਰ ਜੀ ਨਾਲ ਮਿਲਦੇ ਆ।
ਚਲੋ ਕੋਈ ਬਾਤ ਨਹੀਂ।
ਸਤਿ ਸ੍ਰੀ ਅਕਾਲ ਜਗਵਿੰਦਰ ਜੀ।
ਹਾਂ ਨਿਤੇਸ਼ ਜੀ, ਕੀ ਹਾਲ ਹੈ ਜੀ?
ਵਧੀਆ ਜੀ, ਤੁਸੀਂ ਸੁਣਾਓ?
ਅੱਜ ਕਿੱਦਾਂ ਆਣੇ ਹੋਏ?
ਬਸ ਅੱਜ ਤੁਹਾਨੂੰ ਮਿਲਣ ਆਏ ਆ, ਮੈਨੂੰ ਬਹੁਤ ਖੁਸ਼ੀ ਹੋਈ। ਦੇਖ ਰਿਹਾ ਸੀ ਮੈਂ ਤੁਹਾਨੂੰ, ਤੁਸੀਂ ਕੋਲ ਖੜ ਕੇ ਸਾਰਾ ਕੰਮ ਬੜੇ ਵਧੀਆ ਤਰੀਕੇ ਨਾਲ ਕਰਾ ਰਹੇ ਆ।
ਬਸ ਤੁਹਾਡੀ ਕਿਰਪਾ ਨਾਲ ਡਿਊਟੀ ਹੈ ਤਾਂ ਆਪਣੀ।
ਅੱਛਾ ਜੀ।
ਕਰ ਰਹੇ ਹਾਂ।
ਅੱਛਾ।
ਹਾਂਜੀ, ਹਾਂਜੀ।
ਚਲੋ ਆਜੋ ਆਪਾਂ ਉਧਰ ਨੂੰ ਜਾ ਕੇ ਗੱਲ ਕਰਦੇ।
ਆਜੋ।
ਜੀ ਜਗਵਿੰਦਰ ਜੀ, ਆਪਣੇ ਇੱਥੋਂ ਅਸੀਂ ਦੇਖਿਆ ਤੁਹਾਡੇ ਪ੍ਰੋਜੈਕਟ ਦਾ ਸਾਰੇ ਦਾ ਬੜਾ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਹੈ।
ਹਾਂਜੀ, ਹਾਂਜੀ।
ਇਹ ਗੱਲ ਮੈਨੂੰ ਤੁਹਾਡੀ ਬਹੁਤ ਅੱਛੀ ਲੱਗੀ ਹੈ ਵੀ ਜੋ ਤੁਹਾਡੇ ਵਿਲਾ ਤਿਆਰ ਹੋ ਰਹੇ ਹੈ, ਇਹ ਵੀ ਬਹੁਤ ਸੋਹਣੇ ਹੈ, ਤੁਸੀਂ ਸਮਾਨ ਵੀ ਬਹੁਤ ਵਧੀਆ ਲਾ ਰਹੇ ਹੈ।
ਹਾਂਜੀ, ਹਾਂਜੀ।
ਇੱਕ Midle Class Family ਵਾਸਤੇ ਤੁਸੀਂ ਬਹੁਤ ਵਧੀਆ ਆਫਰ ਹੈ, ਗਿਫਟ ਜੋ ਤੁਸੀਂ ਦੇ ਰਹੇ ਹੈ। ਤੇ ਸਾਡੀ ਆਡੀਅੰਸ ਨੂੰ ਦੱਸੋ ਥੋੜਾ ਜਿਹਾ ਆਪਣੇ ਇਸ ਪ੍ਰੋਜੈਕਟ ਬਾਰੇ, ਆਪਣੇ ਕੰਮ ਬਾਰੇ।
ਦੇਖੋ ਜੀ, ਕੋਲ ਖੜ ਕੇ ਆਪਾਂ ਕੰਮ ਕਰਵਾ ਰਹੇ ਹਾਂ ਸਾਰਾ।
ਠੀਕ ਹੈ ਜੀ।
ਉਹ ਦੇਖੋ, ਕੰਮ ਚੱਲ ਰਿਹਾ।
ਹਾਂਜੀ ਹਾਂ।
ਤੇ ਸਾਰਾ ਸਮਾਨ ਵਧੀਆ ਲਾਈ ਰਿਹਾ, ਉਹ ਦੇਖੋ ਜੀ।
ਤੇ ਕੋਈ ਸਾਰਾ ਹੀ ਸਮਾਨ ਵਧੀਆ ਲਾਉਂਦੇ ਜੀ।
ਤੇ ਅੱਜ ਤੁਹਾਨੂੰ ਚੈੱਕ ਕਰਾ ਦਿੰਦੇ ਆਪਾਂ।
ਅੰਦਰ ਆ ਜਾਓ, ਇੱਕ ਵਾਰੀ ਅੰਦਰੋਂ ਰਿਵਿਊ ਕਰ ਲੈਂਦੇ। ਹਾਂਜੀ, ਕਰਾਓ।
ਜੀ। ਇਹ ਸਮਾਨ ਸਾਰਾ ਬ੍ਰਾਂਡਡ ਲਾਇਆ ਆਪਾਂ।
ਠੀਕ ਹੈ ਜੀ।
ਤੇ ਕਬਰਡ ਵਗੈਰਾ ਚੈੱਕ ਕਰੋ।
ਇਹ ਆਪਣਾ ਬੈੱਡਰੂਮ ਹੈ ਜੀ?
ਹਾਂ, ਇਹ ਬੈੱਡਰੂਮ ਹੈ ਜੀ।
ਤੇ ਦੋਸਤੋ, ਇਹਨਾਂ ਦਾ ਬੈੱਡਰੂਮ ਹੈ ਜਿਸ ਦੇ ਵਿੱਚ ਆਪਾਂ ਕਬੋਰਡ ਦੇ ਰਹੇ ਬਣਾ ਕੇ, ਆਪਾਂ ਨੂੰ PVC sheet ਦੇ ਰਹੇ ਹੈ, ਡਾਊਨ ਸੀਲਿੰਗ ਨਹੀਂ ਹੈ, ਜੋ ਕਿ ਪ੍ਰੀਮੀਅਮ ਕਲਾਸ ਦੇ ਵਿੱਚ ਆਉਂਦੀ ਹੈ ਤੇ ਜਿਸ ਦੀ ਗਾਰੰਟੀ ਹੈ। ਇਹ ਵਧੀਆ ਮਾਲ ਲਾ ਕੇ ਆਪਾਂ ਨੂੰ ਹਮੇਸ਼ਾ ਦਿੰਦੇ ਹੈ ਤੇ ਵਾਸ਼ਰੂਮ ਅਟੈਚ ਹੈ ਦੋਨੇ ਬੈੱਡਰੂਮਾਂ ਨਾਲ। ਇਸ ਸਾਈਡ LED panel ਵੀ ਦੇ ਰਹੇ ਆਪਣੇ ਨਾਲ। ਆਜੋ ਦੋਸਤੋ, ਤੁਹਾਨੂੰ ਦੂਜਾ ਬੈੱਡਰੂਮ ਦਿਖਾਉਂਦੇ ਹੈ ਤੇ ਇਸ ਦੇ ਵਿੱਚ ਤੁਸੀਂ ਦੇਖੋ, ਬਹੁਤ ਹੀ ਵਧੀਆ ਕੰਮ ਕਰਾਇਆ ਹੋਇਆ ਹੈ ਜਗਵਿੰਦਰ ਜੀ ਨੇ। ਸੇਮ ਰੂਮ ਦੂਜੇ ਰੂਮ ਵਾਂਗ ਹੀ ਹੈ, ਇਹਦੇ ਵਿੱਚ ਵੀ ਕਬੋਰਡ ਦਿੱਤੇ ਹੋਏ ਹੈ, PVC sheet ਦੇ ਰਹੇ ਹੈ ਤੇ ਅਟੈਚ ਵਾਸ਼ਰੂਮ ਹੈ ਤੇ ਸਾਈਡ ਪਿੱਛੇ ਇਹਨਾਂ ਨੇ ਵਾਸ਼ਿੰਗ ਏਰੀਆ ਵੀ ਦਿੱਤਾ ਹੋਇਆ ਹੈ। ਆਜੋ ਦੋਸਤੋ, ਇਹ ਇਹਨਾਂ ਦਾ ਵਾਸ਼ਿੰਗ ਏਰੀਆ ਹੈ ਜੀ, ਵੈਂਟੀਲੇਸ਼ਨ ਹੈਗੀ ਹੈ ਕੋਈ ਦਿੱਕਤ ਨਹੀਂ ਹੈ। ਦੋਸਤੋ, ਸਾਰਾ ਹੀ ਕਿਚਨ ਮਾਡੂਲਰ ਹੈ, ਸਾਰੀ ਹੀ ਲਾਈਟਿੰਗ ਮਾਡੂਲਰ ਹੈ, ਸਾਰਾ ਹੀ ਇੰਟੀਰੀਅਰ ਮਾਡੂਲਰ ਹੈ, ਕੋਈ ਦਿੱਕਤ ਪਰੇਸ਼ਾਨੀ ਦੀ ਗੱਲ ਨਹੀਂ ਹੈ।
ਨਿਤੇਸ਼ ਜੀ, ਇਹਦਾ ਹਲੇ ਕੰਮ ਪੈਂਡਿੰਗ ਹੈਗਾ।
ਹਾਂਜੀ ਹਾਂ, ਮੈਂ ਦੇਖ ਰਿਹਾ।
80% ਦਾ ਕੰਮ ਹੋ ਗਿਆ, 20% ਬਾਕੀ ਹੈਗਾ।
ਠੀਕ ਹੈ ਜੀ।
ਜਿਸ ਦਿਨ ਇਹ ਕੰਪਲੀਟ ਹੋ ਜਾਊਗੀ, ਮੇਰੇ ਕਹਿਣ ਤੇ ਤੁਸੀਂ ਇੱਕ ਵਾਰੀ ਦੁਬਾਰੇ ਵਿਜ਼ਿਟ ਕਰਿਓ।
ਅਸੀਂ ਜ਼ਰੂਰ ਦੁਬਾਰਾ ਵੀਡੀਓ
ਤੇ ਤੁਹਾਨੂੰ ਦਿਖਾਵਾਂਗੇ। ਇਹ ਵਧੀਆ ਸਾਰਾ ਮਾਲ ਲਾਇਆ ਹੋਇਆ ਆਪਾਂ ਨੇ, ਤਾਰ ਵਗੈਰਾ ਹੈਵਲ ਦੀ।
ਠੀਕ ਹੈ ਜੀ।
ਇਹ ਸਵਿਚ ਵਗੈਰਾ ਤੁਸੀਂ ਦੇਖ ਹੀ ਰਹੇ ਹੋ, ਵਧੀਆ ਸਮਾਨ ਲਾਇਆ ਹੋਇਆ।
ਅਸੀਂ ਦੇਖ ਰਹੇ, ਸਾਰਾ ਹੀ ਮਾਲ ਵਧੀਆ ਲਾਇਆ
ਇਸ ਚੀਜ਼ ਦੀ ਆਪਾਂ ਘੱਟੋ ਘੱਟ 1 ਸਾਲ ਦੀ ਗਾਰੰਟੀ ਵੀ ਦੇ ਰਹੇ ਹਾਂ। ਕੋਈ ਸਵਿਚ ਵਗੈਰਾ ਖਰਾਬ ਹੁੰਦੀ ਹੈ, ਕੋਈ ਤਾਰ ਫੁੱਟਦੀ ਹੈ, ਕੁਝ ਵੀ ਹੁੰਦਾ, ਕੋਈ ਲੌਕ ਖਰਾਬ ਹੁੰਦਾ, ਇਸ ਚੀਜ਼ ਦੀ ਆਪਾਂ ਗਾਰੰਟੀ ਵੀ ਦੇ ਰਹੇ ਹਾਂ, 1 ਸਾਲ ਚ ਆਪਾਂ ਚੇਂਜ ਕਰਕੇ ਦੇਵਾਂਗੇ।
ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਜਗਵਿੰਦਰ ਜੀ ਨੂੰ ਮਿਲੇ ਹੈ ਤੇ ਆਪਾਂ ਨੇ ਉਹਨਾਂ ਦਾ ਵਿਲਾ ਵੀ ਤੁਹਾਨੂੰ ਵੀਡੀਓ 'ਚ ਦਿਖਾ ਦਿੱਤਾ ਹੈ। ਤੇ ਇਹ ਹਜੇ ਆਪਣਾ 70 ਤੋਂ 80% ਹੀ ਕੰਪਲੀਟ ਹੋਇਆ ਹੈ ਤੇ ਕੁਝ ਕੁ ਪਰਸੈਂਟ ਹਜੇ ਕੰਪਲੀਟ ਹੋਣਾ ਹੈ। ਜਦੋਂ ਇਹ ਸਾਰਾ ਹੀ ਕੰਪਲੀਟ ਹੋ ਜਾਊਗਾ ਆਪਣਾ ਵਿਲਾ, ਤੇ ਅਸੀਂ ਇਸ ਦੀ ਦੁਬਾਰਾ ਵੀਡੀਓ ਤੁਹਾਡੇ ਇਸ ਚੈਨਲ ਤੇ ਲੈ ਕੇ ਆਉਂਗੇ। ਤੇ ਆਪਾਂ ਹੁਣ ਜਗਵਿੰਦਰ ਜੀ ਤੋਂ ਪੁੱਛਦੇ ਆ ਕਿ ਇਸ ਪ੍ਰੋਜੈਕਟ ਦਾ ਲੋਕੇਸ਼ਨ ਕੀ ਹੈ, ਪ੍ਰੋਪਰ ਲੋਕੇਸ਼ਨ ਕੀ ਹੈ, ਜੋ ਤੁਹਾਨੂੰ ਆਣੇ 'ਚ ਦਿੱਕਤ ਨਾ ਹੋਵੇ। ਹਾਂਜੀ ਜਗਵਿੰਦਰ ਜੀ, ਹੁਣ ਸਾਡੀ ਆਡੀਅੰਸ ਨੂੰ ਇਸ ਪ੍ਰੋਜੈਕਟ ਦੀ ਐਗਜ਼ੈਕਟ ਲੋਕੇਸ਼ਨ ਦੱਸੋ।
ਦੇਖੋ ਜੀ, ਇਹ ਲੁਧਿਆਣਾ ਤੋਂ ਕੁਰਾਲੀ ਹਾਈਵੇ ਤੋਂ 5 ਤੋਂ ਲੈ ਕੇ 7 ਮਿੰਟ ਦਾ ਰਸਤਾ ਹੈਗਾ।
ਠੀਕ ਹੈ ਜੀ।
ਇੱਥੋਂ ਚੰਡੀਗੜ੍ਹ ਜਾਣ ਵਾਸਤੇ ਵੀ ਇੰਨਾ ਕੁ ਟਾਈਮ ਲੱਗਦਾ, 10 ਕੁ ਮਿੰਟ ਮੰਨ ਕੇ ਚੱਲੋ।
ਠੀਕ ਹੈ ਜੀ।
ਬੰਦਾ ਪਹੁੰਚ ਸਕਦਾ।
ਠੀਕ ਹੈ ਜੀ।
ਰੰਧਾਵਾ ਰੋਡ ਤੇ ਆਪਾਂ ਖੜੇ ਆ।
ਠੀਕ ਹੈ ਜੀ।
ਤੇ ਬਹੁਤ ਹੀ ਪ੍ਰਾਈਮ ਲੋਕੇਸ਼ਨ ਹੈਗੀ ਹੈ।
ਠੀਕ ਹੈ। ਲੈਂਡਮਾਰਕ ਬਾਰੇ ਦੱਸੋ, ਇੱਥੇ ਕੀ ਕੀ ਨੇੜੇ ਹੈ?
ਦੇਖੋ ਜੀ, ਇੱਥੋਂ 5 ਮਿੰਟ ਚ ਬੰਦਾ ਇੱਥੋਂ ਪਹੁੰਚ ਸਕਦਾ। ਹਸਪੀਟਲ ਹੈਗਾ ਸਰਕਾਰੀ ਨੇੜੇ ਜੀ।
ਠੀਕ ਹੈ ਜੀ।
ਸਕੂਲ ਵੀ ਨੇੜੇ ਹੈਗਾ ਜੀ।
ਠੀਕ ਹੈ ਜੀ।
ਬਾਕੀ ਕੁਰਾਲੀ ਤੋਂ ਲੁਧਿਆਣਾ ਰੋਡ ਤੇ ਸਾਰੇ ਬ੍ਰਾਂਡਡ ਸ਼ੋਰੂਮ ਇੱਥੇ ਹੈਗੇ ਆ ਜੀ।
ਠੀਕ ਹੈ ਜੀ।
10 ਮਿੰਟ ਦੀ ਦੂਰੀ ਤੇ ਹੈਗੇ ਆ ਜੀ।
ਠੀਕ ਹੈ ਜੀ।
ਤੇ ਬਾਕੀ ਸਾਰੇ ਹੀ ਰੋਡ ਅਟੈਚ ਹੈ ਜੀ, ਜਿੱਧਰੋਂ ਮਰਜ਼ੀ ਆਪਾਂ ਜਾ ਸਕਦੇ ਹਾਂ।
ਜਗਵਿੰਦਰ ਜੀ, ਚਲੋ ਆਪਾਂ ਲੋਕੇਸ਼ਨ ਤਾਂ ਸਾਨੂੰ ਦੱਸ ਦਿੱਤੀ ਹੈ, ਲੈਂਡਮਾਰਕ ਵੀ ਦੱਸ ਦਿੱਤੇ। ਹੁਣ ਸਾਨੂੰ ਇਹ ਦੱਸੋ, ਜਿਹੜੇ ਆਪਾਂ ਵਿਲਾ ਬਣਾ ਰਹੇ ਹੈ ਲੋ ਬਜਟ ਦੇ Midle Class Family ਵਾਸਤੇ, ਇਸ ਦੇ ਵਿੱਚ ਦੱਸੋ ਇਹਦੀ ਡਾਇਮੈਂਸ਼ਨ ਕੀ ਹੈ, ਇਹਦੀ ਡਿਟੇਲ ਕੀ ਹੈ?
ਦੇਖੋ ਜੀ, ਇਹ 100 ਗਜ਼ ਦਾ ਵਿਲਾ ਹੈਗਾ।
ਠੀਕ ਹੈ ਜੀ।
ਤਿੰਨ ਇਹਦੇ ਚ ਬੈੱਡਰੂਮ ਹੈਗੇ ਆ ਜੀ।
ਠੀਕ ਹੈ ਜੀ।
ਤਿੰਨ ਹੀ ਵਾਸ਼ਰੂਮ ਹੈਗੇ ਆ ਤੇ ਦੋ ਕਿਚਨ ਹੈਗੇ ਆ।
ਦੋ ਕਿਚਨ ਹੈ।
ਹਾਂਜੀ, ਵਧੀਆ ਤਰੀਕੇ ਨਾਲ ਤਿਆਰ ਕੀਤਾ। 2.5 ਸਟੋਰੀ ਆਪਾਂ ਇਹਦਾ ਮੈਪ ਪਾਸ ਕਰਾਇਆ ਹੋਇਆ।
ਤੇ ਜੋ ਆਪਾਂ ਮਾਲ ਮਟੀਰੀਅਲ, ਇੱਟ, ਰੇਤਾ, ਬਜਰੀ, ਉਹ ਕਿਆ ਕੁਆਲਿਟੀ ਲਾ ਰਹੇ ਆਪਾਂ?
ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਇੱਕ ਨੰਬਰ ਦਾ ਸਾਰਾ ਮਾਲ ਲੱਗਦਾ।
ਠੀਕ ਹੈ
ਕੋਈ ਵੀ ਚੀਜ਼ ਇੱਥੇ ਆਪਾਂ ਮਾੜੀ ਵਰਤਦੇ ਨਹੀਂ ਹੈਗੇ।
ਠੀਕ ਹੈ ਜੀ।
ਇੱਥੋਂ ਤੱਕ ਕਿ ਜਿਹੜੀ ਮਿੱਟੀ ਵੀ ਆਪਾਂ ਪਵਾਈ ਹੈਗੀ, ਉਹ ਮਿੱਟੀ ਵੀ ਵਧੀਆ ਪਵਾਈ ਹੈ, ਇਹ ਨਹੀਂ ਕਿ ਚੱਕ ਕੇ ਕਬਾੜ ਪਾਤਾ।
ਠੀਕ ਹੈ।
ਮਿੱਟੀ ਵੀ ਵਧੀਆ ਪਵਾਈ ਹੈ।
ਜੋ ਆਪਾਂ ਇਲੈਕਟ੍ਰੀਸ਼ਨ ਦਾ ਸਮਾਨ ਹੈ, ਲਾਈਟਿੰਗ ਹੋ ਗਈ ਹੈ, ਉਹ ਆਪਾਂ ਕਿਸ
ਸਾਰਾ ਬ੍ਰਾਂਡਡ ਸਮਾਨ ਲਾਇਆ ਜੀ ਆਪਾਂ, ਕੋਈ ਚੀਜ਼ ਮਾੜੀ ਨਹੀਂ, ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ।
ਠੀਕ ਹੈ।
1 ਸਾਲ ਦੀ ਗਾਰੰਟੀ ਹੈਗੀ ਹੈ ਜੀ, ਕੋਈ ਸਵਿਚ ਖਰਾਬ ਹੁੰਦਾ, ਤਾਰ ਫੁੱਕਦੀ ਹੈ, ਹੈਵਲ ਦੀ ਫਿਟਿੰਗ ਹੈ ਸਾਰੀ, ਚੈੱਕ ਕਰ ਸਕਦੇ ਹੋ ਤੁਸੀਂ।
ਉਹ ਅਸੀਂ ਅੰਦਰ ਦੇਖ ਲਿਆ ਸੀ, ਅੰਦਰ ਇਹਨਾਂ ਨੇ ਸਾਰਾ ਹੀ ਮਾਲ ਮਟੀਰੀਅਲ ਜੋ ਵੀ ਸਾਰਾ ਹੀ ਬ੍ਰਾਂਡਡ ਲਾਇਆ ਤੇ PVC ਵੀ ਕਰਾ ਕੇ ਦਿੱਤੇ, ਜੋ ਕਿ ਬਹੁਤ ਹੀ ਪ੍ਰੀਮੀਅਮ ਕਲਾਸ ਦੀ ਲਾਈ ਹੋਈ ਹੈ। ਜਗਵਿੰਦਰ ਜੀ, ਇੱਕ ਗੱਲ ਹੋਰ ਦੱਸੋ, ਇਸ ਦੇ ਵਿੱਚ ਪ੍ਰੋਜੈਕਟ 'ਚ ਆਪਾਂ ਕੀ ਕੀ ਬੈਨੀਫਿਟ, ਮਤਲਬ ਫੈਸਿਲਿਟੀ ਦੇ ਰਹੇ ਆ ਆਪਣੇ ਕਸਟਮਰ ਨੂੰ?
ਦੇਖੋ ਜੀ, ਗੇਟਡ ਸੁਸਾਇਟੀ ਹੈਗੀ ਹੈ, ਉੱਥੇ ਗੇਟ ਲੱਗਣਾ।
ਠੀਕ ਹੈ ਜੀ।
ਠੀਕ ਹੈ ਜੀ। ਤੇ 30 ਤੋਂ ਲੈ ਕੇ 35 ਫੁੱਟ ਦੇ ਵਿੱਚ ਇਹਦਾ ਰੋਡ ਹੈਗਾ ਜੀ।
ਠੀਕ ਹੈ, ਜੋ ਐਂਟਰੈਂਸ ਰੋਡ ਹੈ।
ਹਾਂਜੀ।
ਠੀਕ ਹੈ ਜੀ।
ਤੇ ਆਪਣਾ ਟਰਾਂਸਫਾਰਮ ਲਾ ਕੇ ਦਵਾਂਗੇ।
ਠੀਕ ਹੈ।
ਆਪਣਾ ਪਾਣੀ ਹੋਊਗਾ ਜੀ।
ਆਪਣਾ ਪਾਣੀ।
ਹਾਂਜੀ, ਜੋ ਸੁਵਿਧਾ ਹੁੰਦੀ ਹੈ ਸੁਸਾਇਟੀ 'ਚ, ਵਧੀਆ ਸੁਸਾਇਟੀ 'ਚ, ਸਾਰੀਆਂ ਆਪਾਂ ਲਾ ਕੇ ਦਵਾਂਗੇ।
ਲੋਕ ਟਾਇਲ?
ਲੋਕ ਟਾਇਲ ਵਗੈਰਾ ਲਾ ਕੇ ਸਭ ਤਿਆਰ ਕਰਕੇ ਦਵਾਂਗੇ ਜੀ।
ਠੀਕ ਹੈ।
ਤੇ ਮੂਵ ਕਰਕੇ ਦਵਾਂਗੇ।
ਗੇਟਡ ਸੁਸਾਇਟੀ ਹੋਏਗੀ ਜੀ ਤੇ ਸਟਰੀਟ ਲਾਈਟਾਂ ਵੀ ਲਾ ਕੇ ਦੇਣਗੇ ਤੇ ਉਹ ਮੈਨੂੰ ਲੱਗਦਾ ਸਾਹਮਣੇ ਪਾਰਕ ਵੀ ਛੱਡਿਆ ਹੋਇਆ।
ਹਾਂਜੀ, ਪਾਰਕ ਵੀ ਤਿਆਰ ਹੋ ਰਿਹਾ ਜੀ।
ਦੋਸਤੋ, ਪ੍ਰੋਜੈਕਟ ਦੇ ਸਾਹਮਣੇ ਪਾਰਕ ਵੀ ਹੈਗਾ ਏ।
ਹਾਂਜੀ।
ਬੱਚੇ ਬਜ਼ੁਰਗਾਂ ਵਾਸਤੇ, ਹੋਰ ਫੈਮਿਲੀ ਵਾਸਤੇ ਪਾਰਕ ਦੀ ਸੁਵਿਧਾ ਵੀ ਆਪਾਂ ਦੇ ਰਹੇ ਹਾਂ ਇੱਥੇ। ਸਾਡੇ ਆਡੀਅੰਸ ਨੂੰ ਦੱਸੋ ਵੀ ਲੋਨ ਦੀ ਕੀ ਫੈਸਿਲਿਟੀ ਹੈ?
ਦੇਖੋ ਜੀ, ਲੋਨ ਦਾ ਇਹ ਏਰੀਆ ਜੋ ਹੈਗਾ, ਇਹ ਕਮੇਟੀ ਦੇ ਅੰਡਰ ਹੈ।
ਠੀਕ ਹੈ।
ਕਿਸੇ ਵੀ ਬੈਂਕ ਤੋਂ ਤੁਸੀਂ ਲੋਨ ਕਰਵਾ ਸਕਦੇ ਆ।
ਠੀਕ ਹੈ ਜੀ।
ਲੋਨ ਕਰਵਾਉਣ 'ਚ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ।
ਠੀਕ ਹੈ ਜੀ।
ਹਰੇਕ ਜਿਹੜੇ ਵੀ ਪੇਪਰ ਦੀ ਤੁਹਾਨੂੰ ਕਿਸੇ ਵੀ ਡਾਕੂਮੈਂਟ ਦੀ ਲੋੜ ਹੋਊਗੀ, ਆਪਾਂ ਕੰਪਲੀਟ ਕਰਾ ਕੇ ਦਵਾਂਗੇ।
ਠੀਕ ਹੈ ਜੀ।
ਉਹ ਆਪਣੀ ਗਰੰਟੀ ਹੈ ਜੀ।
ਠੀਕ ਹੈ, ਤੇ ਮਤਲਬ ਕਿ ਬੰਦੇ ਨੂੰ ਘੱਟੋ ਘੱਟ ਕਿੰਨੀ ਟੋਕਨ ਅਮਾਉਂਟ ਜਿਹੜੀ ਕਰਕੇ ਬੰਦਾ ਬੁੱਕ ਕਰ ਸਕਦਾ ਏ, ਉਹ ਵੀ ਦੱਸ ਦਿਓ।
ਦੇਖੋ ਜੀ, ਇਹਦਾ ਆਪਾਂ ਨੇ ਵਿਲੇ ਦਾ ਜੋ ਪ੍ਰਾਈਸ ਰੱਖਿਆ ਹੋਇਆ, ਉਹ ਰੱਖਿਆ ਹੋਇਆ ਆਪਾਂ ਨੇ 73,90,000 ਰੁਪਈਆ।
ਠੀਕ ਹੈ ਜੀ। 73,90,000 ਪ੍ਰਾਈਸ ਹੈ ਜੀ, ਜੋ ਕਿ ਨੈਗੋਸ਼ੀਏਬਲ ਹੈ। ਠੀਕ ਹੈ। ਵਾਰ ਸਾਨੂੰ ਇਸ ਦੀ ਬੁਕਿੰਗ ਅਮਾਉਂਟ ਦੱਸ ਦਿਓ ਤੇ ਜੋ ਲੋਨ ਦਾ ਪ੍ਰੋਸੈਸ ਹੈ, ਉਹ ਕਿੰਨੇ ਕੁ ਦਿਨ ਦੇ ਵਿੱਚ ਆਪਾਂ ਹੋ ਕੇ ਆਪਾਂ ਰਜਿਸਟਰੀ ਕਰਵਾ ਸਕਦੇ ਆ, ਉਹ ਵੀ ਦੱਸੋ।
ਦੇਖੋ ਜੀ, 8 ਦਿਨ ਤੋਂ ਲੈ ਕੇ 10 ਦਿਨ ਦੇ ਵਿੱਚ ਵਿੱਚ ਆਪਣਾ ਜਿਹੜਾ ਲੋਨ ਦਾ ਪ੍ਰੋਸੈਸ ਉਹ ਕੰਪਲੀਟ ਹੋ ਜਾਂਦਾ।
ਠੀਕ ਹੈ ਜੀ।
ਤੁਸੀਂ ਆਓ, ਤੁਸੀਂ ਆਪਣਾ ਟੋਕਨ ਕਰੋ, 50,000 ਰੁਪਈਆ, ਲੱਖ ਰੁਪਈਆ, ਜੋ ਵੀ ਤੁਸੀਂ ਟੋਕਨ ਕਰਨਾ, ਟੋਕਨ ਕਰੋ। ਉਸ ਤੋਂ ਬਾਅਦ ਲੋਨ ਆਪਾਂ ਕਰਵਾ ਕੇ ਦਵਾਂਗੇ ਤੁਹਾਨੂੰ।
ਠੀਕ ਹੈ ਜੀ।
ਤੁਹਾਡੀ ਪ੍ਰੋਫਾਈਲ ਦੇ ਮੁਤਾਬਕ।
ਲੋ ਜੀ ਦੋਸਤੋ, 50,000 ਰੁਪਇਆ ਟੋਕਨ ਲੈ ਕੇ ਆਓ, ਵਿਲਾ ਆਪਣੇ ਨਾਮ ਕਰੋ, ਬੁੱਕ ਕਰੋ, ਪੇਪਰ ਵਰਕ ਕਰੋ ਤੇ 15, ਬੜੀ ਹੱਦ 20 ਦਿਨ ਦੇ ਅੰਦਰ ਵਿਲਾ ਆਪਣਾ ਰਜਿਸਟਰੀ ਕਰਾ ਕੇ ਆਪਣੇ ਨਾਮ ਆਪਣੀ ਰਿਹਾਇਸ਼ ਕਰੋ। ਚਲੋ ਠੀਕ ਹੈ ਜੋਗਿੰਦਰ ਜੀ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਨੂੰ ਕੀਮਤੀ ਸਮਾਂ ਦੇਣੇ ਵਾਸਤੇ ਤੇ ਇੰਨੇ ਸੋਹਣੇ ਵਿਲੇ ਦੀ ਡਿਟੇਲ ਦੱਸਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਬਹੁਤ ਹੀ ਜਲਦੀ ਤੁਹਾਨੂੰ ਮਿਲਾਂਗੇ ਦੁਬਾਰਾ, ਕੰਪਲੀਟ ਵੀਡੀਓ ਜੋ ਤੁਹਾਡੀ ਲੈ ਕੇ ਆਉਂਗੇ।
ਕੰਪਲੀਟ ਹੋਣ ਦਿਓ। ਹਾਂਜੀ। ਤੇ ਫਿਰ ਮੈਂ ਤੁਹਾਨੂੰ ਆਪ ਕਾਲ ਕਰਕੇ ਬੁਲਾਉਂਗਾ।
ਠੀਕ ਹੈ ਜੀ।
ਤੁਸੀਂ ਇੱਕ ਵਾਰ ਪਲੀਜ਼ ਜ਼ਰੂਰ ਵਿਜ਼ਿਟ ਕਰਿਓ ਤੇ ਫਿਰ ਮੈਂ ਤੁਹਾਨੂੰ ਦਿਖਾਊਂਗਾ ਜੀ।
ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਧੰਨਵਾਦ।
ਲੋ ਜੀ ਦੋਸਤੋ, ਆਪਾਂ ਅੱਜ ਜਗਵਿੰਦਰ ਜੀ ਨੂੰ ਮਿਲੇ ਨੇ, ਜਿਨ੍ਹਾਂ ਦਾ 100 ਗਜ਼ ਦਾ 3 BHK villa ਹੈ, ਜੋ ਕਿ ਜਿਸ ਦੀ ਲੋਕੇਸ਼ਨ ਸੀ ਰੰਧਾਵਾ ਰੋਡ ਤੇ ਪ੍ਰਾਈਮ ਲੋਕੇਸ਼ਨ ਹੈ, ਜਿਸ ਦੇ near landmark, market, hospital, park, school, college ਵਗੈਰਾ ਸਾਰਾ ਹੀ ਕੁਝ ਹੈ, ਜਿੱਥੇ ਆਪਾਂ ਸਿਰਫ 10 ਮਿੰਟ ਇੱਥੋਂ ਆਪਾਂ ਚੰਡੀਗੜ੍ਹ ਜਾਣ ਤੋਂ ਲੱਗਦੇ ਤੇ 5-5, 7-7 ਮਿੰਟ ਆਪਾਂ ਨੂੰ ਇੱਥੋਂ ਕੁਰਾਲੀ ਮੋਰਿੰਡਾ ਜਾਣ ਤੇ ਲੱਗਦੇ ਹੈ।
ਵਧੀਆ ਜੀ।
ਬਹੁਤ ਹੀ ਪਿਆਰੀ ਲੋਕੇਸ਼ਨ ਤੇ ਤੁਹਾਡੇ ਵਾਸਤੇ ਲੋ ਬਜਟ ਦੇ ਵਿਲਾ ਲੈ ਕੇ ਆਏ, ਜਿਸ ਦੀ ਡਿਮਾਂਡ ਹੈਗੀ 7390। ਆਓ ਤੁਸੀਂ ਆਪਣਾ 50,000 ਰੁਪਇਆ ਲੈ ਕੇ ਟੋਕਨ ਕਰੋ, ਆਪਣਾ ਵਿਲਾ ਬੁੱਕ ਕਰੋ ਤੇ ਲੋਨ ਦਾ ਪ੍ਰੋਸੈਸ ਵੀ ਇੱਥੇ ਹੋ ਜਾਏਗਾ, ਸਾਰੇ ਬੈਂਕਾਂ ਨਾਲ ਟਾਈ ਅਪ ਹੈ। ਹੋਰ ਇਸ ਪ੍ਰੋਜੈਕਟ ਤੇ ਇਸ ਕੋਠੀਆਂ ਦੀ ਜਾਣਕਾਰੀ ਲਈ ਸਾਡੇ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਕਾਲ ਕਰੋ ਤੇ ਮੰਨਤ ਗਰੁੱਪ ਦੀ ਟੀਮ ਨਾਲ ਕਰੋ ਕੰਟੈਕਟ। ਤੇ ਐਦਾਂ ਦੀ ਹੋਰ ਪ੍ਰਾਪਰਟੀ ਦੀ ਵਧੀਆ ਤੇ ਵਧੀਆ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਸਤਿ ਸ੍ਰੀ ਅਕਾਲ, ਧੰਨਵਾਦ ਜੀ।